ਹੋਰ? ਅੱਛਾ, ਨਾ ਨਾ, ਠੀਕ ਹੈ ਜੀ।
ਸਾਰਿਆਂ ਸਿੱਖ ਸੰਗਤਾਂ ਨੂੰ ਬੇਨਤੀ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਨੂੰ ਆਪਣੇ ਗੁਰੂ ਘਰ ਦੇ ਵਿੱਚ ਸੱਤ ਪੈਣੀ ਹੈ ਤੇ ਇਸ ਟਾਈਮ ਜਿਹੜਾ ਜਾਲ ਆ, ਜਾਲ ਬੰਨ੍ਹ ਚੁੱਕਿਆ ਤੇ ਫਿਟਿੰਗ ਵੀ ਕੰਪਲੀਟ ਹੈ। ਕੱਲ੍ਹ ਨੂੰ ਸੱਤ ਪੈਣੀ ਹੈ ਕੰਪਲੀਟ ਤੇ ਸੇਵਾ ਜ਼ਰੂਰ ਕਰਿਓ ਆ ਕੇ ਪਹੁੰਚ ਕੇ। ਸਾਰੀਆਂ ਸਿੱਖ ਸੰਗਤਾਂ ਨੂੰ ਬੇਨਤੀ ਹੈ, ਲਵੇ ਦੇ ਪਿੰਡਾਂ ਨੂੰ, ਜਿੰਨੇ ਪਿੰਡਾਂ ਦੀ ਸੰਗਤਾਂ ਕੋਈ ਪਹੁੰਚਣਾ ਚਾਹੁੰਦੀ ਹੈ ਤੇ ਪਿੰਡ ਕੋਟਲੀ ਕਲਾਂ, ਜ਼ਿਲ੍ਹਾ ਮਾਨਸਾ, ਤੇ ਜ਼ਰੂਰ ਪਹੁੰਚ ਕੇ ਸੇਵਾ ਕਰਿਓ। ਆਪਣੇ ਗੁਰੂ ਘਰ ਦੇ ਵਿੱਚ ਕੱਲ੍ਹ ਨੂੰ ਸੱਤ ਪੈਣੀ ਹੈ। ਤੇ ਸਾਰਿਆਂ ਭਰਾਵਾਂ ਨੂੰ ਬੇਨਤੀ ਹੈ ਵੀ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਆ ਕੇ ਗੁਰੂ ਘਰ ਦੇ ਵਿੱਚ ਸੇਵਾ ਜ਼ਰੂਰ ਕਰਿਓ, ਕਿਉਂਕਿ ਇਹ ਸਾਂਝਾ ਕੰਮ ਹੁੰਦਾ ਹੈ। ਤੇ ਤਾਂ ਹੀ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਤੇ ਆਪਣੇ ਸਿੰਘ ਸਭਾ ਗੁਰੂ ਘਰ ਦੇ ਵਿੱਚ ਤੇ ਸੱਤ ਪੈਣੀ ਹੈ। ਇਸ ਟਾਈਮ ਢੂਲਾ ਤੇ ਹੋਰ ਸਾਰਾ ਕੰਪਲੀਟ ਹੈ ਤੇ ਸੱਤ ਪੈਣੀ ਹੈ। ਸੱਤ ਤੇ ਕੱਲ੍ਹ ਨੂੰ ਜਿਹੜਾ ਕੰਕਰੀਟ ਦੇ ਨਾਲ ਤੇ ਆਹ ਢੂਲਾ ਸਾਰਾ ਕੁਝ ਤਿਆਰ ਹੈ। ਲੈਂਟਰ ਬੰਨ੍ਹਣਾ ਹੈ ਤੇ ਜਾਲ ਬਿਲਕੁਲ ਤਿਆਰ ਹੈ ਜੀ। ਇਸ ਟਾਈਮ ਬੀਮ ਵਗੈਰਾ ਬੰਨ੍ਹੇ ਪਏ ਆ ਸਾਰਾ ਕੁਝ ਤੇ ਕੱਲ੍ਹ ਨੂੰ ਜਿਹੜਾ ਹੈਗਾ ਲੈਂਟਰ ਪੈਣਾ। ਧੰਨਵਾਦ ਜੀ, ਵੀਡੀਓ ਸ਼ੇਅਰ ਕਰਿਓ ਤੇ ਆਪਣੇ ਪੇਜ ਤੇ ਜਿੰਨੇ ਵੀ ਇਸ ਵੀਡੀਓ ਤੋਂ ਦੇਖੋਗੇ ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ ਜੀ, thank you ਸਾਰਿਆਂ ਦਾ।